ਇਹ ਜੋ ਨਾਕੇ ਨੇ ਇਹ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਇਹ ਸਰਪ੍ਰਾਈਜ਼ ਚੈਕਿੰਗ ਕੀਤੀ ਜਾਂਦੀ ਆ ਜਿਹਦੇ ਵਿੱਚ ਟੂ ਵੀਲਰ ਬਿਨਾ ਨੰਬਰ ਪਲੇਟ ਜਿਹੜੇ ਮੋਟਰਸਾਈਕਲ ਬੁਲਟ ਮੋਟਰਸਾਈਕਲ ਪਟਾਕੇ ਮਾਰਦੇ ਨੇ ਜਾਂ ਜਿਨ੍ਹਾਂ ਨੇ ਮੂੰਹ ਟੱਕੇ ਨੇ ਜੋ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਇਹ ਹਦਾਇਤਾਂ ਨੇ ਵੀ ਕੋਈ ਵੀ ਜਿਹੜਾ ਟੂ ਵੀਲਰ ਵਾਲਾ ਉਹ ਮੂੰਹ ਟੱਕ ਕੇ ਵੀ ਕੱਲ ਨਹੀਂ ਚਲਾਏਗਾ ਜਿਹੜੇ ਸਕੂਲੀ ਬੱਚੇ ਨੇ ਜਿਹੜੇ ਟ੍ਰਿਪਲਿੰਗ ਕਰਦੇ ਨੇ ਉਹਨਾਂ ਸੰਬੰਧੀ ਅੱਜ ਅਹੀ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਸ਼ੱਕੀ ਵਿਅਕਤੀ ਸੀ ਉਹਨਾਂ ਨੂੰ ਵੀ ਚੈੱਕ ਕੀਤਾ ਅਤੇ ਜਿਨ੍ਹਾਂ ਵਿਕਲਾਂ ਦੇ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਨ ਵਾਲੇ ਨੇ ਸ਼ਰਾਰਤੀ ਅੰਸਰ ਨੇ ਉਹ ਮੋਟਰਸਾਈਕਲ ਅਸੀਂ ਅੱਜ ਬੌਂਡ ਕੀਤੇ ਆ ਜੀ ਆਮ ਲੋਕਾਂ ਨੂੰ ਗਰਤੀ ਸੰਦੇਸ਼ ਦਨਾਉਂਦਾ ਆਮ ਲੋਕਾਂ ਨੂੰ ਇਹੋ ਹੀ ਆ ਵੀ ਜਿਹੜੇ ਤੁਹਾਡੇ ਬੱਚੇ ਛੋਟੇ ਨੇ ਜੇ ਸਕੂਲਾਂ ਚ ਪੜ੍ਹਦੇ ਨੇ ਜਿਨ੍ਹਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਜਾਂ ਵੈਲਿਡ ਡਾਕੂਮੈਂਟ ਨਹੀਂ ਹਨ ਉਹਨਾਂ ਨੂੰ ਬੁਲਟ ਮੋਟਰਸਾਈਕਲ ਵਰਗਾ ਹੈਵੀ ਵਹੀਕਲ ਜੋ ਨਾਂ ਦਿੱਤਾ ਜਾਵੇ ਅਗਰ ਉਹਨਾਂ ਦੇ ਕੋਲ ਡਾਕੂਮੈਂਟ ਪੂਰੇ ਨੇ ਤਾਂ ਹੀ ਉਹ ਇਹੋ ਜਿਹੇ ਜਿਹੜੇ ਕੋਈ ਹਾਈਵੇ ਵਹੀਕਲ ਨੇ ਉਹਨਾਂ ਦੇ ਲਾਇਸੈਂਸ ਬਣੇ ਨੇ ਤਾਂ ਤਾਂ ਹੀ ਉਹ ਬੁਲਟ ਮੋਟਰਸਾਈਕਲ ਵਗੈਰਾ ਉਹਨਾਂ ਨੂੰ ਅਲਾਉ ਮੇਰੀ ਇਲਾਕਾ ਨਿਵਾਸੀਆਂ ਨੂੰ ਇਹੋ ਬੇਨਤੀ ਹੈ ਕਿ ਜੋ ਪੰਜਾਬ ਸਰਕਾਰ ਦੁਆਰਾ ਇਹ ਇੱਕ ਬੜਾ ਹਾਈ ਲੈਵਲ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਿਉਂਕਿ ਸਰਕਾਰ ਨੇ ਮਨ ਬਣਾ ਲਿਆ ਵੀ ਇਹ ਨਸ਼ਿਆਂ ਦਾ ਜਿਹੜਾ ਕੋਰ ਆ ਇਹ ਹੁਣ ਪੰਜਾਬ ਵਿੱਚ ਰਹਿਣ ਨਹੀਂ ਦੇਣਾ। ਇਹੋ ਇਨਸਟ੍ਰਕਸ਼ਨਾਂ ਨੇ ਉਹਨਾਂ ਨੇ ਸਾਨੂੰ ਦਿੱਤੀਆਂ ਨੇ। ਅਸੀਂ ਵੀ ਅੱਗੋਂ ਇਹੋ ਮਨ ਬਣਾਇਆ। ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਘਰਾਂ ਵਿੱਚੋਂ ਨਿਕਲ ਕੇ ਤੁਹਾਨੂੰ ਜਿਹੜਾ ਵੀ ਕੋਈ ਇਲਾਕੇ 'ਚ ਮਾੜਾ ਆਨਸਰ ਜਿਹੜਾ ਕੋਈ ਨਸ਼ਾ ਵੇਚਦਾ ਹੈ ਉਹਦੇ ਬਾਰੇ ਸਾਨੂੰ ਜਾਣਕਾਰੀ ਦੇ ਅਗਰ ਕੋਈ ਬੱਚਾ ਇਸ ਨਸ਼ੇ ਦੀ ਲਪੇਟ 'ਚ ਆ ਚੁੱਕਾ ਹੈ ਤਾਂ ਉਸ ਦੀ ਵੀ ਜਾਣਕਾਰੀ ਸਾਨੂੰ ਦਿੱਤੀ ਜਾਵੇ ਪੰਜਾਬ ਸਰਕਾਰ ਦੁਆਰਾ ਵੱਖ-ਵੱਖ ਡੀ ਐਡਿਕਸ਼ਨ ਸੈਂਟਰ ਬਣਾਏ ਗਏ ਨੇ ਉਹਨਾਂ ਦੇ ਵਿੱਚ ਪੰਜਾਬ ਪੁਲਿਸ ਦੁਆਰਾ ਇਹਨਾਂ ਨੂੰ ਇਹਨਾਂ ਦਾ ਇਲਾਜ ਕਰਵਾਇਆ ਜਾਂਦਾ ਹੈ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਭਰਤੀ ਕਰਵਾ ਕੇ ਤੇ ਇਹਨਾਂ ਦੇ ਫਿਊਚਰ ਤੇ ਜਿਹੜਾ ਉਹ ਧਿਆਨ ਦਿੱਤਾ ਜਾ ਰਿਹਾ ਹੈ